ਮਹਾਰਾਜ ਕੀ ਜੈ।
ਗੁਰੂ ਸਵਾਮੀ ਨਾਭਾ ਦਾਸ ਦੀ ਜਿਹੜੀ ਸ਼ੋਭਾ ਯਾਤਰਾ ਅੱਜ ਪਠਾਨਕੋਟ ਨਿਕਲਣ ਜਾ ਰਹੀ ਹੈ, ਜੰਮੂ ਕਲਿਆੜੀ ਤੋਂ ਉਹਨਾਂ ਦੇ ਜਿਹੜੇ ਇੱਥੇ ਦੇ ਪ੍ਰਧਾਨ ਨੇ ਸ਼੍ਰੀ ਰਾਜਪਾਲ ਜੀ, ਬਿਆਸ ਦਾਸ ਜੀ ਔਰ ਉਹਨਾਂ ਦੀ ਜਿੰਨੀ ਵੀ ਸਮੁੱਚੀ ਟੀਮ ਹੈ, ਹਰ ਸਾਲ ਬੜੇ ਉਤਸ਼ਾਹ ਨਾਲ ਜਿਹੜੀ ਹੈ ਗੁਰੂ ਨਾਭਾ ਦਾਸ ਜੀ ਦੀ ਸ਼ੋਭਾ ਯਾਤਰਾ ਦੇ ਵਿੱਚ ਇਹ ਟਰਾਲੀ ਜਿਹੜੀ ਲੈ ਕੇ ਜਾਂਦੇ ਨੇ। ਭਗਵਾਨ ਇਹਨਾਂ ਨੂੰ ਇਸੇ ਤਰ੍ਹਾਂ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ, ਤਾਂ ਕਿ ਅਗਲੀ ਵਾਰ ਤੋਂ ਇਹ ਜਿਹੜਾ ਕਾਫਿਲਾ ਹਰ ਵਾਰ ਦੀ ਤਰ੍ਹਾਂ ਵਧੇ ਔਰ ਇਸੇ ਤਰ੍ਹਾਂ ਹੀ ਸੁੱਖ ਸ਼ਾਂਤੀ ਸਮਰਿੱਧੀ ਰਵੇ। ਬੋਲੋ ਗੁਰੂ ਨਾਭਾ ਦਾਸ ਜੀ
ਮਹਾਰਾਜ ਕੀ ਜੈ। ਤਰ੍ਹਾਂ ਗੁਰੂ ਨਾਭਾ ਸਵਾਮੀ ਮਹਾਰਾਜ ਜੀ ਦਾ ਪ੍ਰੋਗਰਾਮ ਜਿਹੜਾ ਹੈ, ਪਿੰਡ ਕਲਿਹਾਰੀ ਦੇ ਵਿੱਚੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਪਠਾਨਕੋਟ ਜਾ ਰਹੇ ਹਾਂ ਅਸੀਂ। ਸੁਰਿੰਦਰ ਮਨਹਾਸ ਜੀ, ਠਾਕੁਰ ਸੁਰਿੰਦਰ ਮਨਹਾਸ ਜੀ ਉਰਫ ਘੁੱਦੂ ਪ੍ਰਧਾਨ ਜੀ, ਪਿਛਲੇ ਸਾਲ ਵੀ ਸਾਡੀ ਟਰਾਲੀ ਨੂੰ ਇਹਨਾਂ ਨੇ ਰਵਾਨਗੀ ਕੀਤੀ ਸੀ। ਇਸ ਸਾਲ ਵੀ ਇਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਤੇ ਸਾਡਾ ਆਣ ਕੇ ਤੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਦੇ ਵਾਸਤੇ ਆਏ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਪੂਰੇ ਪਿੰਡ ਵਾਸੀਆਂ ਵੱਲੋਂ ਮੈਂ ਇਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਗੋਸਵਾਮੀ ਸ਼੍ਰੀ ਗੁਰੂ ਨਾਭਾ ਸਵਾਮੀ ਮਹਾਰਾਜ ਕੀ ਜੈ।